ਰਾਜ ਮਹਿਲ ਵਿੱਚ ਦੋ ਸਿੱਖ ਭਾਨੂ ਬਹਿਲ ਤੇ ਬਸੰਤ ਰਹਿੰਦੇ ਸਨ। ਦੋਵੇਂ ਹੀ ਸਤਿਨਾਮ ਦਾ ਸਿਮਰਨ ਕਰਦੇ ਅਤੇ ਧਰਮ ਦੀ ਕਿਰਤ ਕਰਕੇ ਵੰਡ ਕੇ ਖਾਂਦੇ। ਇੱਕ ਵਾਰ ਉਹਨਾਂ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕੋਲੋਂ ਪੁੱਛਿਆ, ਮਹਾਰਾਜ, ਸ਼ਾਸਤਰਾਂ ਦੇ ਕਈ ਮਤ ਹਨ। ਕੋਈ ਤੀਰਥਾਂ ਦੀ ਮਹਿਮਾ ਕਰਦਾ ਹੈ, ਕੋਈ ਤਪ ਸਾਧਨਾ ਨੂੰ ਵਿਸ਼ੇਸ਼ ਕਹਿੰਦਾ ਹੈ, ਕੋਈ ਵਰਤ ਨਿਯਮ ਆਦਿ ਕਰਕੇ ਦੱਸਦਾ ਹੈ, ਕੋਈ ਯੱਗ ਹੋਮ ਅਤੇ ਕੋਈ ਦਾਨ ਕਰਨਾ ਦੱਸਦਾ ਹੈ। ਗੁਰੂ ਘਰ ਕੇਵਲ ਸਤਿਨਾਮ ਦੇ ਸਿਮਰਨ ਦੀ ਮਹਿਮਾ ਕਥਨ ਕਰਦਾ ਹੈ। ਆਪ ਕਿਰਪਾ ਕਰਕੇ ਦੱਸੋ ਕਿ ਸਤਿਨਾਮ ਦਾ ਸਿਮਰਨ ਇਹਨਾਂ ਜਪ ਤਪ ਦੇ ਸਾਧਨਾਂ ਨਾਲੋਂ ਕਿਸ ਤਰ੍ਹਾਂ ਵਿਸ਼ੇਸ਼ ਹੈ? ਗੁਰੂ ਜੀ ਨੇ ਕਿਹਾ, ਜਪ ਤਪ ਆਦਿ ਸਾਰੇ ਸਾਧਨ ਬਿੰਦੀ ਸਮਾਨ ਹਨ, ਪਰ ਬਿੰਦੀ ਦੀ ਆਪਣੇ ਆਪ ਕੋਈ ਮਹਾਨਤਾ ਨਹੀਂ ਹੈ ਜਦ ਤੱਕ ਇਸ ਤੋਂ ਪਹਿਲਾਂ ਏਕਾ ਨਾ ਲਿਖਿਆ ਜਾਵੇ, ਭਾਵ ਕਿ ਇੱਕ ਨਾ ਲਿਖਿਆ ਜਾਵੇ। ਸਤਿਨਾਮ ਦਾ ਸਿਮਰਨ ਏਕਾ ਰੂਪ ਹੈ। ਇਸ ਦੇ ਨਾਲ ਹੀ ਬਿੰਦੀਆਂ ਦੀ ਮਹਾਨਤਾ ਹੁੰਦੀ ਹੈ। ਇਸ ਕਰਕੇ ਏਕ ਰੂਪ ਸਤਿਨਾਮ ਦੇ ਸਿਮਰਨ ਤੋਂ ਬਿਨਾਂ ਸਾਰੇ ਜਪ ਤਪ ਤੀਰਥ ਇਸ਼ਨਾਨ ਤੇ ਦਾਨ ਪੁੰਨ ਬਿੰਦੀ ਸਮਾਨ ਹਨ। ਇਹਨਾਂ ਦਾ ਫਲ ਤੁੱਛ ਹੁੰਦਾ ਹੈ। ਹੋਰ ਕਰਮਾਂ ਨਾਲੋਂ ਸਤਿਨਾਮ ਦਾ ਸਿਮਰਨ ਇਸ ਕਰਕੇ ਵੀ ਵਿਸ਼ੇਸ਼ ਹੈ ਕਿ ਹੋਰ ਕਰਮਾਂ ਦੇ ਕਰਨ ਨਾਲ ਮਨ ਵਿੱਚ ਹੰਕਾਰ ਹੋ ਜਾਂਦਾ ਹੈ ਕਿ ਇਹ ਸ਼ੁਭ ਕਰਮ ਮੈਂ ਕੀਤਾ ਹੈ, ਪਰ ਸਤਿਨਾਮ ਨਾਲ ਹੰਕਾਰ ਦੂਰ ਹੋ ਜਾਂਦਾ ਹੈ ਅਤੇ ਅੰਤ ਨੂੰ ਮੁਕਤੀ ਮਿਲਦੀ ਹੈ। ਇਹ ਦੋਵੇਂ ਸਿੱਖ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸੇਵਾ ਵਿੱਚ ਰਹਿੰਦੇ ਸਨ ਅਤੇ ਪ੍ਰੇਮ ਨਾਲ ਸੇਵਾ ਕਰਦੇ ਸਨ। ਇੱਕ ਵਾਰ ਇਹਨਾਂ ਨੇ ਬੇਨਤੀ ਕੀਤੀ, ਮਹਾਰਾਜ, ਸਾਨੂੰ ਵੀ ਕੋਈ ਉਪਦੇਸ਼ ਬਖਸ਼ੋ ਜਿਸ ਨਾਲ ਸਾਡੀ ਕਲਿਆਣ ਹੋਵੇ। ਗੁਰੂ ਜੀ ਨੇ ਕਿਹਾ, ਜੇਕਰ ਤੁਸੀਂ ਬਹੁਤ ਸੁਖੀ ਰਹਿਣਾ ਚਾਹੁੰਦੇ ਹੋ ਤਾਂ ਸਭ ਨਾਲ ਨਿਮਰਤਾ ਧਾਰਨ ਕਰੋ। ਜਿਸ ਤਰ੍ਹਾਂ ਫੁਹਾਰੇ ਦਾ ਪਾਣੀ ਜਿੰਨਾ ਨੀਵਾਂ ਹੁੰਦਾ ਹੈ, ਉਤਨਾ ਹੀ ਉੱਚਾ ਜਾਂਦਾ ਹੈ। ਸਤ ਸੰਗਤ ਵਿੱਚ ਨੀਵੇਂ ਹੋ ਕੇ ਚੱਲੋ ਅਤੇ ਹਰ ਇੱਕ ਨੂੰ ਮਿੱਠੀ ਜ਼ੁਬਾਨ ਨਾਲ ਮਿਲੋ ਤਾਂ ਤੁਹਾਨੂੰ ਸਦਾ ਸੁੱਖ ਦੀ ਪ੍ਰਾਪਤੀ ਹੋਵੇਗੀ।